ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੂਰਾ ਤਾਮ ਝਾਮ ਝੋਕਿਆ ਜਾ ਰਿਹਾ ਹੈ ਤਿੰਨਾਂ ਪਾਰਟੀਆਂ ਵੱਲੋਂ ਦਿੱਲੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਇੱਧਰ ਝਾੜੂ ਤੀਲਾ ਤੀਲਾ ਹੋ ਗਿਆ ਹੈ, ਝਾੜੂ ਖਿੱਲਰ ਗਿਆ ਹੈ। ਯਾਨੀ ਕਿ ਇੱਕ ਪਾਸੇ ਤਾਂ ਆਮ ਆਦਮੀ ਪਾਰਟੀ, ਕਾਂਗਰਸ ਅਤੇ ਭਾਰਤੀ ਜਨਤਾ ਪਾਰਟੀ ਵਿਚਕਾਰ ਸਿਰ ਧੜ ਦੀ ਬਾਜ਼ੀ ਲੱਗੀ ਹੋਈ ਹੈ। ਸਾਰੀਆਂ ਪਾਰਟੀਆਂ ਵੱਲੋਂ ਪੂਰਾ ਤਾਮ ਝਾਮ ਝੋਕਿਆ ਜਾ ਰਿਹਾ ਹੈ। ਇੱਧਰ ਜਿਹੜੇ ਪੰਜਾਬ ਦੇ ਮੰਤਰੀ ਅਤੇ ਵਿਧਾਇਕ ਅਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਹੁੱਬ ਹੁੱਬ ਕੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਵਾਸਤੇ ਚੋਣ ਪ੍ਰਚਾਰ ਕਰ ਰਹੇ ਨੇ। ਹਰ ਤਰ੍ਹਾਂ ਦੇ ਵਾਅਦੇ ਕੀਤੇ ਗਏ ਨੇ, ਹਰ ਤਰ੍ਹਾਂ ਦੇ ਦਾਅ ਪੇਚ ਖੇਡੇ ਜਾ ਰਹੇ ਨੇ, ਸਿੰਗਰ ਵੀ ਬੁਲਾਏ ਗਏ। ਈਵਨ ਦੋ ਆਮ ਆਦਮੀ ਪਾਰਟੀ ਵੱਲੋਂ ਅੱਜ ਮੀਕਾ ਸਿੰਘ, ਕੱਲ੍ਹ ਨੂੰ ਜਿਹੜਾ ਹੈ ਆਉਣਗੇ ਸ਼ਤਰੂਘਨ ਸਿਨਹਾ, ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਅਤੇ ਆਤਿਸ਼ੀ ਜਿਹੜੀ ਦਿੱਲੀ ਦੀ ਮੌਜੂਦਾ ਮੁੱਖ ਮੰਤਰੀ ਹੈ, ਉਹਨਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਜਾਵੇਗਾ ਸ਼ਤਰੂਘਨ ਸਿਨਹਾ ਵੱਲੋਂ। ਇੱਧਰ ਜਿਹੜਾ ਹੈ ਝਾੜੂ ਉਹ ਤੀਲਾ ਤੀਲਾ ਹੋ ਗਿਆ ਹੈ, ਖਿੱਲਰ ਗਿਆ ਹੈ। ਇਸ ਦੀਆਂ ਆਵਾਜ਼ਾਂ ਦਿੱਲੀ ਤੋਂ ਹੁਣ ਪੰਜਾਬ ਆਉਣ ਲੱਗ ਪਈਆਂ ਨੇ। ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਦਿੱਲੀ ਦੇ ਵਿੱਚ ਇੱਕ ਵੱਡੀ ਵੱਡੀ ਜਨਸਭਾ ਕੀਤੀ ਗਈ, ਜਿੱਥੇ ਤੰਜ ਕੱਸੇ ਗਏ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਤੇ। ਅਰਵਿੰਦ ਕੇਜਰੀਵਾਲ ਉੱਤੇ ਵੱਡੇ ਇਲਜ਼ਾਮ ਲਗਾਏ ਨਰਿੰਦਰ ਮੋਦੀ ਹੋਣਾਂ ਨੇ। ਉਹਨਾਂ ਕਿਹਾ ਕਿ ਜੇਲ੍ਹ ਦੇ ਵਿੱਚ ਰਹਿ ਕੇ ਆਏ, ਮੁਕੱਦਮੇ ਆਇਦ ਹੋਏ, ਦੋਸ਼ ਆਇਦ ਹੋਏ। ਉਹਨਾਂ ਕਿਹਾ ਕਿ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਫਿਰ ਦੁਬਾਰਾ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਅਤੇ ਇਸ ਦੇ ਪੱਕੇ ਆੜੀ ਦਿੱਲੀ ਦੀ ਤਿਹਾੜ ਜੇਲ੍ਹ ਵਿੱਚ ਜਾਣਗੇ, ਜੇਲ੍ਹ ਇਹਨਾਂ ਨੂੰ ਉਡੀਕ ਰਹੀ ਹੈ। ਉਹਨਾਂ ਕਿਹਾ ਕਿ ਅਬਕੀ ਬਾਰ ਦਿੱਲੀ ਦੇ ਵਿੱਚ ਮੋਦੀ ਸਰਕਾਰ, ਯਾਨੀ ਕਿ ਮੋਦੀ ਸਰਕਾਰ, ਮੋਦੀ ਮੋਦੀ ਨੂੰ ਜਿਹੜਾ ਹੈ ਸੰਪੂਰਨ ਬਹੁਮਤ ਮਿਲੇਗਾ। ਉਹਨਾਂ ਨੇ ਕਿਹਾ ਕਿ ਪੰਜ ਫਰਵਰੀ ਨੂੰ ਜਿਹੜਾ ਝਾੜੂ ਹੈ ਉਹ ਖਿੱਲਰ ਜਾਵੇਗਾ, ਉਹ ਤੀਲਾ ਤੀਲਾ ਹੋਵੇਗਾ ਤੇ ਹਾਕਾਂ ਮਾਰ ਕੇ ਰੋਣਗੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ। ਉਹਨਾਂ ਨੇ ਕਿਹਾ ਕਿ ਇਸ ਵਾਰ ਇਹਨਾਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਹਰ ਵਰਗ ਵੱਲੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਉਹਨਾਂ ਕਿਹਾ ਵਿਕਾਸ ਇੱਕ ਬੁਲੰਦੀਆਂ ਤੇ ਜਾਵੇਗਾ।
ਭਾਰਤੀ ਜਨਤਾ ਪਾਰਟੀ ਦੀ ਅੱਠ ਫਰਵਰੀ ਨੂੰ ਸਰਕਾਰ ਬਣਨ ਜਾ ਰਹੀ ਹੈ ਦਿੱਲੀ ਦੇ ਵਿੱਚ। ਉਹਨਾਂ ਨੇ ਕਿਹਾ ਕਿ ਆਪਣੇ ਆਪ ਨੂੰ ਗਰੀਬ ਕਹਿਣ ਵਾਲੇ ਚੁਰੰਜਾ ਚੁਰੰਜਾ ਕਰੋੜ ਰੁਪਏ ਦੇ ਬੰਗਲਿਆਂ ਦੇ ਵਿੱਚ ਰਹਿੰਦੇ ਨੇ, ਸਾਰੀਆਂ ਵੀਆਈਪੀ ਸਹੂਲਤਾਂ ਲੈਂਦੇ ਨੇ ਤੇ ਜਿੰਨੇ ਵੀ ਇਹਨਾਂ ਦੇ ਵਿਧਾਇਕ ਨੇ, ਕਿਉਂਕਿ ਕੱਲ੍ਹ ਬੜਾ ਵੱਡਾ ਝਟਕਾ ਲੱਗਿਆ, ਆਮ ਆਦਮੀ ਪਾਰਟੀ ਦੇ ਮੌਜੂਦਾ ਅੱਠ ਵਿਧਾਇਕ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਗਏ। ਇਸ ਦਾ ਵੀ ਵੱਡਾ ਅਸਰ ਪਵੇਗਾ ਆਮ ਆਦਮੀ ਦੀ ਪਾਰਟੀ ਦੇ ਵਿਧਾਨ ਸਭਾ ਦੀਆਂ ਚੋਣਾਂ ਵਿੱਚ। ਯਾਨੀ ਕਿ Modi ਨੇ ਕਿਹਾ ਕਿ ਹੁਣ ਦੇਖੋ ਕਿ ਕਿਵੇਂ ਅਸੀਂ ਕਰਦੇ ਹਾਂ ਝਾੜੂ ਤੀਲਾ ਤੀਲਾ ਤੇ ਕਿਵੇਂ ਅਸੀਂ ਖਿਲਾਰਦੇ ਹਾਂ। ਉਹਨਾਂ ਕਿਹਾ ਪੰਜ ਨੂੰ ਪਤਾ ਲੱਗ ਜਾਵੇਗਾ, ਤੋਤੇ ਉੱਡ ਜਾਵਣਗੇ ਅਰਵਿੰਦ ਕੇਜਰੀਵਾਲ ਅਤੇ ਉਸ ਦੇ ਉਮੀਦਵਾਰਾਂ ਦੇ। ਧੰਨਵਾਦ।